ਇਹ ਤੇ ਪਾ ਦਿਓ ਮੜੀ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਕੱਲ 2 ਤਰੀਕ ਨੂੰ ਸਾਨੂੰ ਸਵੇਰੇ ਅਰਾਊਂਡ 9 ਵਜੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਥਾਣਾ ਸਦਰ ਬਠਿੰਡਾ, ਉੱਥੇ ਇੱਕ ਰਿਲਾਇੰਸ ਦਾ ਪੈਟਰੋਲ ਪੰਪ ਹੈ ਪਿੰਡ ਜੋਧਪੁਰ ਰਮਾਣਾ ਦੇ ਏਰੀਆ 'ਚ। ਉਹਨਾਂ ਦਾ ਇੱਕ ਕਰਿੰਦਾ ਜਦੋਂ ਕੈਸ਼ ਦਾ ਬੈਗ ਲੈ ਕੇ ਜਾ ਰਿਹਾ ਸੀ ਤੇ ਰੇਲਵੇ ਫਾਟਕ ਦੇ ਕੋਲ ਉਹਨੂੰ ਕੁਝ ਨਕਾਬਪੋਸ਼ ਅਣਪਛਾਤੇ ਵਿਅਕਤੀਆਂ ਵੱਲੋਂ ਘੇਰ ਲਿਆ ਗਿਆ ਰਸਤੇ 'ਚ ਤੇ ਉਹਦੀ ਕੁੱਟਮਾਰ ਕਰਕੇ ਉਹਦਾ ਜਿਹੜਾ ਕੈਸ਼ ਸੀਗਾ ਉਹਨੂੰ ਖੋਹ ਕੇ ਲੈ ਗਏ। ਤੇ ਇਮੀਡੀਏਟਲੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਇਸ ਚੀਜ਼ ਦੀ, ਕ੍ਰਾਈਮ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਟੀਮਾਂ ਬਣਾਈਆਂ। ਉੱਥੇ ਇਮੀਡੀਏਟਲੀ ਮੌਕੇ ਤੇ DSP R Mrs Heena Gupta, DSP D Rajesh Sharma, SHO ਸਦਰ ਔਰ ਇੰਚਾਰਜ CIA ਦੋਨੋਂ ਇਹਨਾਂ ਦੀ ਟੀਮਾਂ ਨੂੰ ਮੌਕੇ ਤੇ ਭੇਜਿਆ ਗਿਆ ਤੇ ਤਫਤੀਸ਼ ਸ਼ੁਰੂ ਕੀਤੀ ਗਈ। ਤੇ ਸਾਡੀ ਟੀਮ ਨੇ ਬਹੁਤ ਹੀ ਹਿਊਮਨ ਇੰਟ ਤੇ ਟੈਕਨੀਕਲੀ ਔਰ CCTV ਵਗੈਰਾ ਦੀ ਫਾਲੋ ਅਪ ਕਰਦੇ ਹੋਏ ਸਫਲਤਾ ਹਾਸਲ ਕੀਤੀ, ਜਦੋਂ ਕੱਲ ਕੁਝ ਹੀ ਘੰਟਿਆਂ 'ਚ ਅਸੀਂ ਇਸ ਕੇਸ ਨੂੰ ਕ੍ਰੈਕ ਕੀਤਾ ਔਰ ਇਸ ਕੇਸ 'ਚ ਜਿੰਨੇ ਵੀ ਮੁਲਜ਼ਮ ਸੀਗੇ ਇਨਵੋਲਵਡ, ਟੋਟਲ 7, ਉਹਨਾਂ ਸਾਰਿਆਂ ਨੂੰ ਫੜਿਆ ਗਿਆ ਤੇ ਮੌਕੇ ਤੇ ਜਿਹੜਾ ਕੈਸ਼ ਲੁੱਟਿਆ ਗਿਆ ਸੀ 5 ਲੱਖ, ਉਹ ਸਾਰਾ ਰਿਕਵਰ ਹੋਇਆ। ਮੌਕੇ ਤੇ ਜਿਹੜੀ ਬਾਈਕਸ ਯੂਜ਼ ਕੀਤੀਆਂ ਗਈਆਂ ਸੀ ਕ੍ਰਿਮੀਨਲਸ ਵੱਲੋਂ, ਉਹ ਤਿੰਨੋਂ ਬਰਾਮਦ ਹੋਈਆਂ ਤੇ ਜਿਹੜੇ ਇੱਕ ਹਥੌੜਾ ਸੀਗਾ, ਚਾਰ ਲੋਹੇ ਦੇ ਰੋਡਸ, ਇਹ ਸਾਰਾ ਕੁਝ weapon used in crime, vehicle used in crime ਔਰ ਜਿਹੜਾ ਕੈਸ਼ ਖੋਇਆ ਗਿਆ ਸੀ, ਸਾਰਾ ਹੀ ਸਾਰਾ ਸਾਡੀ ਟੀਮ ਨੇ ਹਾਰਡ ਵਰਕ ਕਰਦੇ ਹੋਏ ਬਰਾਮਦ ਕੀਤਾ ਹੈ। ਤੇ ਇਸ ਕੇਸ 'ਚ ਸੱਤ ਦੋਸ਼ੀ ਜਿਹੜੇ ਗ੍ਰਿਫਤਾਰ ਹੋਏ ਔਰ ਜਿਨ੍ਹਾਂ ਦੀ ਪਛਾਣ ਪਤਾ ਲੱਗੀ ਹੈ, ਇੱਕ ਦਾ ਨਾਮ ਜਸਵੀਰ ਸਿੰਘ ਉਰਫ ਜੱਸਾ ਹੈ। ਇਹ ਜੋਧਪੁਰ ਰੋਮਾਣਾ ਦਾ ਰਹਿਣ ਵਾਲਾ ਹੈ। ਅਜੈਬ ਸਿੰਘ ਉਰਫ ਬਿੱਲਾ, ਵਾਸੀ ਚੱਕ ਰੁਲਦੂ ਸਿੰਘ ਵਾਲਾ ਬਠਿੰਡਾ। ਅਵਤਾਰ ਸਿੰਘ ਉਰਫ ਮੋਟਾ, ਇਹ ਹੈਗਾ ਵਾਸੀ ਗੈਰੀ ਬੁੱਟਰ। ਸੁਖਵੀਰ ਸਿੰਘ ਉਰਫ ਬੰਟੀ, ਵਾਸੀ ਫੂਸ ਮੰਡੀ। ਜਗਜੀਤ ਸਿੰਘ ਉਰਫ ਜੱਗਾ, ਫੂਸ ਮੰਡੀ ਅਗੇਨ, ਐਂਡ ਬੌਬੀ, ਵਾਸੀ ਰਲਦੂ ਸਿੰਘ ਵਾਲਾ। ਔਰ ਜਿਹੜਾ ਨੌਵਾਂ ਦੋਸ਼ੀ ਉਹਦਾ ਨਾਮ ਹੈ ਨਗਵੀਰ ਸਿੰਘ, ਇਹ ਵਾਸੀ ਗੈਰੀ ਬੁੱਟਰ ਹੈ। ਤੇ ਇਹਨਾਂ ਤੋਂ ਜਿਵੇਂ ਮੈਂ ਦੱਸਿਆ ਬਰਾਮਦਗੀ ਹੋਈ ਹੈ, ਜਿੰਨਾ ਵੀ ਖੋਹ ਕੀਤੀ ਸੀ 5 ਲੱਖ ਰੁਪਏ ਉਹ ਬਰਾਮਦ ਹੋ ਗਿਆ ਹੈ, ਪੰਜ ਰੋਡਾਂ, ਇੱਕ ਹਥੌੜਾ ਔਰ ਤਿੰਨੋਂ ਬਾਈਕਸ। ਔਰ ਇਹਦੇ 'ਚ ਤਫਤੀਸ਼ ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਮੁੱਖ ਦੋਸ਼ੀ ਸੀਗਾ ਜਸਵੀਰ ਸਿੰਘ ਉਰਫ ਜੱਸਾ, ਇਹ ਜਿਹੜਾ ਪੈਟਰੋਲ ਪੰਪ ਹੈ ਉੱਥੇ ਹੀ ਪ੍ਰੈਜ਼ੈਂਟ ਸੀਗਾ ਜਦੋਂ ਜਿਹੜਾ ਮੁਦਈ, ਜਿਹੜਾ ਕਰਿੰਦਾ ਸੀਗਾ, ਆਪਣਾ ਕੈਸ਼ ਲੈ ਕੇ ਜਾ ਰਿਹਾ ਸੀ। ਇਹਨੇ ਅੱਗੇ ਆਪਣੇ ਦੋਸਤ ਜਿਹਦਾ ਨਾਂ ਹੈਗਾ ਅਜੈਬ ਸਿੰਘ ਉਰਫ ਬਿੱਲਾ, ਇਹਨੂੰ ਆਪਣੇ ਫੋਨ ਦੇ ਥਰੂ ਕਨਵੇ ਕੀਤਾ ਕਿ ਉਹ ਕੈਸ਼ ਲੈ ਕੇ ਜਾ ਰਿਹਾ। ਫਿਰ ਅੱਗੇ ਜਿਹੜਾ ਅਜੈਬ ਹੈ ਉਹਨੇ ਆਪਣੇ ਜਿਹੜੇ ਬਾਕੀ ਦੇ ਲੜਕੇ ਮੁਲਜ਼ਮ ਇਨਵੋਲਵਡ ਹੈ ਉਹਨਾਂ ਨੂੰ ਬੁਲਾਇਆ, ਜਿਨ੍ਹਾਂ ਨੇ ਉਹਦੇ ਉਸ ਏਰੀਆ ਨੂੰ ਕ੍ਰਾਸ ਕਰਨ ਤੋਂ ਪਹਿਲਾਂ ਹੀ ਉੱਥੇ ਹਾਜ਼ਰ ਸੀ, ਜਿਨ੍ਹਾਂ ਨੇ ਪੂਰੀ ਪ੍ਰੀ ਪਲਾਨਡ ਕਨਸਪੀਰੇਸੀ ਦੇ ਤਹਿਤ ਇਹਨੂੰ ਘੇਰ ਕੇ ਇਹਦੇ ਨਾਲ ਕੁੱਟਮਾਰ ਕੀਤੀ ਔਰ ਕੈਸ਼ ਖੋਹ ਕੇ ਲੈ ਗਏ। ਸੋ ਜਿਹੜੀ ਪ੍ਰੀਲਿਮਿਨਰੀ ਸਾਡੀ ਤਫਤੀਸ਼ ਹੈ ਉਹਦੇ 'ਚ ਇਹ ਵੀ ਪਤਾ ਲੱਗਿਆ ਕਿ ਇਹ ਸਾਰੀ ਜਿਹੜੀ ਅਕਿਊਜ਼ਡ ਹੈ ਇਹਨਾਂ ਨੇ ਰੱਖੜੀ ਵਾਲੇ ਦਿਨ ਵੀ ਪਲਾਨ ਕੀਤਾ ਸੀ ਕਿ ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਕਰਿੰਦਾ ਪੈਸੇ ਲੈ ਕੇ ਉਸੇ ਰੋਡ ਤੋਂ ਜਾਏਗਾ ਤੇ ਅਸੀਂ ਇਹਨੂੰ ਕਾਬੂ ਕਰਕੇ ਲੁੱਟ ਖੋਹ ਕਰਾਂਗੇ, ਬਟ ਸਮਹਾਉ ਇਹਨਾਂ ਦੇ ਪਲਾਨ ਫੇਲ ਹੋ ਗਿਆ। ਬਟ ਡਿਊ ਟੂ ਸਾਡੀ ਜਿਹੜੀ ਬਠਿੰਡਾ ਪੁਲਿਸ ਨੇ ਕੱਲ੍ਹ ਬਹੁਤ ਹੀ ਮੁਸਤੈਦੀ ਦਿਖਾਈ, ਇਸ ਕਰਕੇ ਅਸੀਂ ਇਹਨਾਂ ਦਾ ਕ੍ਰਾਈਮ ਇਹਨਾਂ ਨੇ ਜੋ ਕੀਤਾ ਸੀ ਉਹਨਾਂ ਸਾਰਿਆਂ ਨੂੰ ਮੌਕੇ ਤੇ, ਨਾਟ ਮੌਕੇ ਤੇ ਬਟ ਸੇਮ ਡੇ ਫੜ ਕੇ ਵਧੀਆ, ਆਈ ਕੰਗ੍ਰੈਚੁਲੇਟ ਮਾਈ ਟੀਮ ਕਿ ਇਹਨਾਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ। ਤੇ ਅੱਜ ਅਸੀਂ ਇਹਨਾਂ ਨੂੰ ਪੇਸ਼ ਕਰਕੇ ਕੋਰਟ 'ਚ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਦੇਖਦੇ ਕਿ ਸ਼ਾਇਦ ਕੋਈ ਹੋਰ ਕੇਸਿਸ ਵੀ ਬਾਹਰ ਆ ਜਾਣ।
ਬੈਕਗ੍ਰਾਉਂਡ ਕੀ ਹੈਗਾ ਇਹਨਾਂ ਦੇ?
ਮੈਮ, ਲੱਗਦਾ ਨਹੀਂ ਸੁਰੱਖਿਆ ਐਂਗਲ ਤੋਂ ਘੱਟੋ ਘੱਟ ਕੋਈ ਇਹਨਾਂ ਕੋਲੇ ਜਦੋਂ ਕੈਸ਼ ਲੈ ਕੇ ਜਾਂਦੇ ਨੇ, ਕੋਈ ਸਿਕਿਉਰਿਟੀ ਗਾਰਡ ਜਾਂ ਘੱਟੋ ਘੱਟ ਫੋਰ ਵੀਲਰ ਹੀ ਹੋਵੇ?
ਇਹ ਜੀ ਅਸੀਂ ਰਿਵਿਊ ਕਰਾਂਗੇ ਕਿਉਂਕਿ ਇਹ ਜਿਹੜਾ ਕੈਸ਼ੀਅਰ ਸੀਗਾ ਇਹ ਤਾਂ ਫੋਰ ਵੀਲਰ 'ਚ ਨਹੀਂ ਸੀਗਾ, ਬਟ ਅਸੀਂ ਇਹਨਾਂ ਦਾ ਚੈੱਕ ਕਰਦੇ ਆ ਵੀ ਇਹਨਾਂ ਦਾ ਰੂਟ ਪਲਾਨ ਵੀ ਥੋੜਾ ਸਾਨੂੰ ਰਿਵਿਊ ਕਰਨਾ ਪੈਣਾ। ਜਿਵੇਂ ਦੱਸ ਰਹੇ ਕਿ ਵੀਕਐਂਡ ਦਾ ਕਲੈਕਸ਼ਨ ਸੀਗੀ ਉਹ ਇਹ ਲੈ ਕੇ ਜਾ ਰਿਹਾ ਸੀ, ਔਰ ਕਿਉਂਕਿ ਇਹਨਾਂ ਦਾ ਆਪਣਾ ਵੀ ਇੱਕ ਜਿਹੜਾ ਕਰਿੰਦਾ ਸੀਗਾ ਜਿਹੜਾ ਵਨ ਆਫ ਦਾ ਦੋਸ਼ੀ ਹੈ, ਸੋ ਇਹਨਾਂ ਨੂੰ ਵੀ ਥੋੜਾ ਬਰੀਫ ਕਰਾਂਗੇ, ਸੈਂਸਿਟਾਈਜ਼ ਕਰਾਂਗੇ ਕਿ ਆਪਣਾ ਜਿਹੜੀ ਮੈਨ ਪਾਵਰ ਹੁੰਦੀ ਹੈ ਉਹਨਾਂ ਤੇ ਵੀ ਥੋੜੀ ਨਿਗਾਹ ਰੱਖਣ ਤੇ ਆਡਿਟ ਕਰਦੇ ਰਹਿਣ।
ਮੈਡਮ, ਬੈਕਗ੍ਰਾਉਂਡ ਕੀ ਹੈਗਾ ਇਹਨਾਂ ਦਾ?
ਖਾਸ ਕਰਕੇ ਮੈਮ, ਜਿਹੜੇ ਦੂਰ ਦੁਰਾਡੇ ਤੋਂ ਨੇ, ਕਈ ਤਾਂ ਪੰਪ ਬਹੁਤ ਨਜ਼ਦੀਕ ਨੇ, ਕਈ ਦੂਰ ਦੁਰਾਡੇ ਜਿਹੜੇ ਨੇ, ਖਾਸ ਕਰਕੇ ਹੁਣ ਇਹ ਕਾਫੀ ਦੂਰ ਤੋਂ ਜਦੋਂ ਟੂ ਵੀਲਰ ਰਾਹੀਂ ਆ ਰਿਹਾ ਸੀਗਾ ਤਾਂ ਕਿਤੇ ਵੀ ਕੁਝ ਵੀ ਹੋ ਸਕਦਾ ਸੀਗਾ।
ਹਾਂਜੀ ਹਾਂਜੀ ਹਾਂਜੀ, ਬਟ ਕ੍ਰਾਈਮ ਤਾਂ ਦੇਖੋ ਹੁੰਦਾ ਹੈ, but we have traced it, but yes, ਹਮ ਜਿਹੜੇ ਪੈਟਰੋਲ ਪੰਪ ਵਾਲੇ ਉਹਨਾਂ ਨਾਲ ਵੀ ਅਸੀਂ ਇਹਨਾਂ ਨੂੰ ਰਿਵਿਊ ਕਰਾਂਗੇ ਤੇ ਸੈਂਸਿਟਾਈਜ਼ ਵੀ ਕਰਾਂਗੇ ਕਿ ਇਸ ਤਰ੍ਹਾਂ ਦੀ ਵਾਰਦਾਤ ਕਿਤੇ ਵੀ ਹੋ ਸਕਦੀ ਹੈ, so you should also take some reviews.
Ma'am, ਸਾਰੇ ਦੇ ਸਾਰੇ ਮੈਮ
ਮੈਡਮ, ਦੋਸ਼ੀਆਂ ਦਾ ਬੈਕਗ੍ਰਾਉਂਡ
ਇੱਕ ਮਿੰਟ ਜੀ।
ਇੱਕੋ ਹੀ ਏਰੀਏ ਦੇ ਰਹਿਣ ਵਾਲੇ ਨੇ, ਇਹ ਜ਼ਿਆਦਾਤਰ ਇੱਕੋ ਹੀ ਏਰੀਏ ਦੇ, ਉਸ ਏਰੀਏ ਨਾਲ ਸੰਬੰਧਿਤ ਹੀ ਨੇ, ਨਾਲ ਨਾਲ ਪਿੰਡਾਂ ਦੇ।
ਹਾਂਜੀ, ਔਰ ਇਨ ਫੈਕਟ ਜੀ ਇਹਨਾਂ 'ਚ ਇੱਕ ਦੀ ਉਮਰ ਤਾਂ 19 ਸਾਲ ਹੈ ਔਰ ਯੰਗੈਸਟ ਤੋਂ ਲੈ ਕੇ ਇਹਨਾਂ ਦਾ ਸਭ ਤੋਂ ਵੱਡੀ ਉਮਰ ਦਾ ਵੀ 25 ਸਾਲ ਦਾ, so they are all youth.
ਪਹਿਲਾਂ ਕੋਈ ਇਨਵੋਲਵਮੈਂਟ ਚ ਕਿਸੇ ਕ੍ਰਾਈਮ?
ਮੈਮ, ਇਹ ਪਤਾ ਲੱਗਿਆ ਮੈਮ ਵੀ ਇਹ
ਮਕਸਦ ਕਿਸੇ ਨਾਲ ਇੱਕ ਦੁਸ਼ਮਣੀ ਜਾਂ ਕੋਈ ਨਸ਼ੇ ਵਾਸਤੇ ਕਰ ਰਹੇ ਨੇ ਇਹ?
ਦੇਖੋ ਜੀ, ਜੋ ਸਾਨੂੰ ਪ੍ਰੀਲਿਮਿਨਰੀ ਤਾਂ ਇਹਨਾਂ ਨੇ ਕੁਝ ਜਿਹੜਾ ਪੈਸਾ ਆਪਸ 'ਚ ਵੰਡ ਲਿਆ ਸੀਗਾ ਔਰ ਜਿਵੇਂ ਯੂਥ ਨੂੰ ਹੁੰਦਾ ਹੈ ਕਿ ਕੋਈ ਕੋਈ ਚੀਜ਼ ਖਰੀਦ ਲਓ, ਕੰਜ਼ਿਊਮਰਿਜ਼ਮ 'ਚ ਵੀ ਇਹ ਲੋਕ ਇਨਫਲੂਐਂਸਡ ਹੁੰਦੇ, ਤੇ ਪ੍ਰੀਲਿਮਿਨਰੀ ਤਾਂ ਇਹੀ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਪੈਸਾ ਆਪਣੇ ਚੰਗੇ ਕੱਪੜੇ ਲੈ ਲਓ, ਇਸ ਤਰ੍ਹਾਂ ਦੀ ਚੀਜ਼ਾਂ 'ਚ ਯੂਜ਼ ਕੀਤਾ ਸੀ, ਬਟ ਡਰੱਗ ਐਂਗਲ ਮੈਂ ਹਲੇ ਨਹੀਂ ਕੁਝ ਕਰ ਸਕਦੀ।
ਪਹਿਲਾਂ ਕੋਈ ਇਨਵੋਲਵਮੈਂਟ ਸੀ ਕਿਸੇ
ਇਹਨਾਂ ਦੇ ਜੀ ਦੋ ਲੜਕੇ ਹੈਗੇ ਜਿਹੜੇ ਦੋਸ਼ੀ, ਇੱਕ ਅਵਤਾਰ ਸਿੰਘ ਉਰਫ ਮੋਟਾ, ਇਹ ਜਿਹੜਾ 19 ਸਾਲ ਦਾ ਲੜਕਾ ਹੈ, ਇਹਦੇ ਤੇ 307 ਦਾ ਪਰਚਾ ਦਰਜ ਹੈ ਸੰਗਤ ਥਾਣੇ 'ਚ 2023 'ਚ, ਔਰ ਇੱਕ ਸੁਖਵੀਰ ਸਿੰਘ ਉਰਫ ਬੰਟੀ ਹੈ, ਇਹ 25 ਸਾਲ ਦੀ ਉਮਰ ਹੈ, ਇਹਦੇ ਤੇ ਪਹਿਲਾਂ ਤਿੰਨ ਪਰਚੇ ਦਰਜ ਹੈ, ਤਿੰਨੋਂ ਹੀ ਰੇਲ ਆਰਪੀਐਫ ਜਾਂ ਜੀਆਰਪੀ ਦੇ ਆ। ਦੋ ਤੋਂ ਹੈਗੇ Railway Property Unlawful Possession Act ਔਰ ਇੱਕ ਇਹਨਾਂ ਦਾ ਚੋਰੀ ਦਾ ਪਰਚਾ ਜੀਆਰਪੀ 'ਚ।
ਇਹ ਜਿਹੜਾ EMPLOYEES ਦੇ ਤੁਸੀਂ ਇਨਵੋਲਵਮੈਂਟ ਕਹਿ ਰਹੇ ਹੋ, ਜਿਹੜੇ ਪੈਟਰੋਲ ਪੰਪ ਵਾਲੇ ਕੋਈ EMPLOYEE ਹੈ, ਉਹਦਾ ਕੋਈ ਪਿਛੋਕੜ ਨਹੀਂ ਚੈੱਕ ਕਰਦੇ ਜੀ EMPLOYEE ਰੱਖਣ ਤੋਂ ਪਹਿਲਾਂ ਇਸ ਤਰ੍ਹਾਂ ਦਾ ਜਾਂ ਉਹ ਉਹਨਾਂ ਦੇ ਸੰਪਰਕ?
ਹਾਂਜੀ। ਇਹ ਜੀ ਦੇਖੋ, ਇਸ ਤਰ੍ਹਾਂ ਦੀ ਜਦੋਂ ਵਾਰਦਾਤ ਹੁੰਦੀ ਹੈ ਤਾਂ ਤਾਂ ਹੀ ਤੁਹਾਡੇ ਮਾਧਿਅਮ ਦੇ ਥਰੂ ਅਸੀਂ ਪਬਲਿਕ ਨੂੰ ਵੀ ਅਵੇਅਰ ਕਰਦੇ ਕਿ ਜਿਹੜਾ ਵੀ ਤੁਸੀਂ ਆਪਣੇ EMPLOYEES ਹੈ ਉਹਨਾਂ ਤੇ ਵੀ ਨਿਗਾਹ ਰੱਖੋ, ਕਿਉਂਕਿ ਇਹ ਦੇਖ ਰਿਹਾ ਸੀ ਕਿ ਇਸ ਟਾਈਮ ਇਹ ਕਲੈਕਸ਼ਨ ਕਿਸ ਦਿਨ ਹੁੰਦੀ ਹੈ, ਕਦੋਂ ਜਾਂਦੇ ਹੈ, ਕੌਣ ਜਾਂਦਾ ਹੈ, ਕਿਹੜਾ ਰਸਤਾ ਯੂਜ਼ ਹੁੰਦਾ। ਸੋ ਇਹ ਸਾਰਿਆਂ ਲਈ ਇੱਕ ਲੈਸਨ ਹੀ ਹੁੰਦਾ ਹੈ ਕਿ ਜਿਹੜੇ ਕ੍ਰਿਮੀਨਲਸ ਹੈ ਉਹ ਕਿਸ ਤਰ੍ਹਾਂ ਉਹਨਾਂ ਦਾ ਮਾਈਂਡ ਵਰਕ ਕਰਦਾ।
ਮੈਮ, ਇਹ ਇਕੱਠੇ ਹੋਏ ਸਾਰੇ ਅਲੱਗ-ਅਲੱਗ ਪਿੰਡਾਂ ਦੇ ਹੈਗੇ ਆ, ਕਿ ਪਹਿਲਾਂ ਵੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂ ਕਾਰਨ ਕੀ ਸੀ, ਐਵੇਂ ਕਿਵੇਂ ਇਕੱਠੇ ਹੋਏ ਸਾਰੇ ਜੀ?
ਹਾਂਜੀ। ਦੇਖੋ ਜੀ, ਜਿਵੇਂ ਮੈਂ ਦੱਸਿਆ, ਇੱਕ ਤਾਂ ਜਿਹੜਾ ਦੋਸ਼ੀ ਹੈ ਇਸੇ ਪੈਟਰੋਲ ਪੰਪ ਤੇ ਕੰਮ ਕਰਦਾ ਹੈ, ਦੂਜਾ ਉਹਦਾ ਦੋਸਤ ਹੈ ਜਿਹਨੂੰ ਉਹਨੇ ਕਨੈਕਟ ਕੀਤਾ, ਉਹਨੇ ਅੱਗੇ ਆਪਣੇ ਜਿਹੜੇ ਬੰਦੇ ਬੁਲਾਏ, ਦੋ ਦਾ ਆਲਰੇਡੀ ਕ੍ਰਿਮੀਨਲ ਰਿਕਾਰਡ ਹੈ। ਸੋ ਕਿਉਂਕਿ ਇਹਨਾਂ ਨੇ ਕੁਇਕ ਮਨੀ ਖੋਹ ਕੇ ਉਹਨੂੰ ਵਰਤਣਾ ਸੀ, ਆਪਸ 'ਚ ਵੰਡ ਲਿਆ। ਸੋ ਫਿਲਹਾਲ ਤਾਂ ਇਹੀ ਪਤਾ ਲੱਗਿਆ, ਬਟ ਜੇ ਕੋਈ ਪਹਿਲਾਂ ਵਾਰਦਾਤ ਕੀਤੀ ਉਹ ਅਸੀਂ ਰਿਮਾਂਡ ਲੈ ਕੇ ਚੈੱਕ ਕਰਾਂਗੇ। Thank you.
ਇਹਨਾਂ ਦੀ ਏਜ ਕਿੰਨੀ ਕੁ ਮੈਮ ਜਿਵੇਂ?
ਇਹਦੀ ਏਜ ਹੈ ਜੀ, ਜਸਵੀਰ ਸਿੰਘ 25 ਸਾਲ ਦਾ ਹੈ, ਅਜੈਬ ਸਿੰਘ 24 ਦਾ ਹੈ, ਅਵਤਾਰ ਸਿੰਘ 19 ਸਾਲ ਦਾ ਹੈ, ਸੁਖਵੀਰ 25 ਸਾਲ ਦਾ ਹੈ, ਬੌਬੀ 23, ਮਤਲਬ ਇੱਕ 19 ਦਾ ਹੈ, ਇੱਕ 21 ਦਾ ਹੈ, ਦੋ 25 ਸਾਲ ਦੇ, ਮਤਲਬ 19 to 25 age bracket. Thank you.
Ashoka City Sangrur Road अब आपके सपनों के घर की तलाश हुई खत्म, क्योंकि अब आ चुकी है Ashoka City Sangrur Road, opposite PSPCL, Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें 9216472015।